ਇੱਕ ਪੁਲਿਸ ਵਾਲਾ ਜਦੋਂ ਵੀ ਡਿਊਟੀ ਤੋਂ ਘਰ ਆਉਂਦਾ ਤਾਂ ਉਸਦੀ ਪਤਨੀ ਉਦਾਸ ਹੋ ਜਾਂਦੀ ਤੇ ਜਦੋਂ ਉਹ ਚਲਾ ਜਾਂਦਾ ਤਾਂ ਉਹ ਖੁਸ਼ ਹੋ ਜਾਂਦੀ। ਇਹ ਗੱਲ ਇੱਕ ਵਾਰ ਨਹੀਂ ਬਲਕਿ ਕਈ ਵਾਰ ਹੋਈ। ਤਾਂ ਜਦੋਂ ਇਹ ਵਾਰ-ਵਾਰ ਗੱਲ ਘਰ ਦੇ ਵਿੱਚ ਹੋਣ ਲੱਗੀ ਤਾਂ ਉਹਨਾਂ ਦੇ ਪਰਿਵਾਰ ਨੂੰ ਕੁਝ ਸ਼ੱਕ ਹੋਇਆ। ਤਾਂ ਉਸ ਤੋਂ ਬਾਅਦ ਉਹਨਾਂ ਨੇ ਉਸ ਲੜਕੇ ਦੇ ਨਾਲ ਗੱਲਬਾਤ ਕੀਤੀ ਅਤੇ ਉਹ ਜੋ ਲੜਕਾ ਸੀ ਉਸਨੇ ਆਪਣੀ ਪਾਵਰ ਦਾ ਇਸਤੇਮਾਲ ਕਰਕੇ ਆਪਣੇ ਘਰਵਾਲੀ ਦੀ ਕਾਲ ਡਿਟੇਲ ਕਢਵਾਈ। ਤਾਂ ਇਸ ਤੋਂ ਬਾਅਦ ਉਸ ਨੂੰ ਪਤਾ ਲੱਗਦਾ ਕਿ ਉਸਦੇ ਕਿਸੇ ਨਾਲ ਨਜਾਇਜ਼ ਸੰਬੰਧ ਨੇ, ਨਜਾਇਜ਼ ਤਾਲੁਕਾਤ ਨੇ। ਇਸ ਤੋਂ ਬਾਅਦ ਫਿਰ ਉਹ ਆਪਣੀ ਪਤਨੀ ਨੂੰ ਸਮਝਾਉਂਦਾ ਵੀ ਦੇਖ, ਜਾਂ ਤਾਂ ਤੂੰ ਉਸ ਨਾਲ ਰਹਿ ਲਾ ਜਾਂ ਫਿਰ ਤੂੰ ਮੇਰੇ ਨਾਲ ਰਹਿ ਲਾ। ਤਾਂ ਇਸ ਤੋਂ ਬਾਅਦ ਉਸਦੀ ਪਤਨੀ ਤੈਅ ਕਰਦੀ ਹੈ ਕਿ ਮੈਂ ਤਾਂ ਤੁਹਾਡੇ ਨਾਲ ਹੀ ਰਹਿਣਾ। ਜਦੋਂ ਇਹ ਫੈਸਲਾ ਲਿਆ ਜਾਂਦਾ ਤਾਂ ਇਸ ਤੋਂ ਥੋੜ੍ਹੇ ਦਿਨਾਂ ਬਾਅਦ ਦੋ ਕਤਲ ਹੋ ਜਾਂਦੇ ਨੇ। ਦੋ ਕਤਲ ਹੋਣ ਤੋਂ ਬਾਅਦ ਉਹਨਾਂ ਦੀ ਗੂੰਜ ਪੂਰੀ ਸਟੇਟ ਦੇ ਵਿੱਚ ਗੂੰਜਦੀ ਹੈ। ਇਹ ਗੱਲ ਮੁੱਖ ਮੰਤਰੀ ਤੱਕ ਪਹੁੰਚ ਜਾਂਦੀ ਹੈ। ਇਸ ਤੋਂ ਬਾਅਦ ਧਰਨੇ ਪ੍ਰਦਰਸ਼ਨ ਹੋਣੇ ਸ਼ੁਰੂ ਹੋ ਜਾਂਦੇ ਨੇ। ਹਰ ਕੋਈ ਇਹ ਜਾਣਨ ਲਈ ਬੇਤਾਬ ਸੀ ਕਿ ਆਖਰ ਕਤਲ ਕੌਣ ਹੋ ਸਕਦਾ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੀ ਜਿਹੜੀ ਸੱਚੀ ਘਟਨਾ ਇਹ ਉੱਤਰ ਪ੍ਰਦੇਸ਼ ਦੇ ਵਿੱਚ ਪੈਂਦੇ ਲਖਨਊ ਦੇ ਅਤੇ ਜਗ੍ਹਾ ਪੈਂਦੀ ਆ ਕਕੋਰੀ, ਇੱਥੋਂ ਦੇ ਇੱਕ ਇਲਾਕੇ ਦੇ ਵਿੱਚ ਪੁਲ ਹੈ। ਉਸ ਪੁਲ ਦੇ ਲਵੇ ਦੋ ਲਾਸ਼ਾਂ ਮਿਲਦੀਆਂ ਨੇ। ਸਵੇਰੇ ਜਦੋਂ ਰਾਹਗੀਰ ਕਿਸੇ ਕੰਮ ਲਈ ਜਾ ਰਿਹਾ ਸੀ ਤਾਂ ਉਸ ਨੂੰ ਦੋ ਆਦਮੀ ਪਏ ਨਜ਼ਰ ਆਉਂਦੇ ਨੇ। ਪਹਿਲਾਂ ਤਾਂ ਉਹ ਸੋਚਦਾ ਵੀ ਹੋ ਸਕਦਾ ਹੈ ਕੋਈ ਸ਼ਰਾਬੀ ਹੋਣ, ਇਹ ਨਸ਼ੇ ਨਾਲ ਟੁੰਨ ਹੋ ਕੇ ਇੱਥੇ ਪਏ ਹੋਣ। ਤਾਂ ਉਸ ਤੋਂ ਬਾਅਦ ਜਦੋਂ ਉਹ ਜਿਵੇਂ ਹੀ ਕੋਲੇ ਜਾਂਦਾ ਤਾਂ ਉਸਦੇ ਹੋਸ਼ ਉੱਡ ਜਾਂਦੇ ਨੇ। ਅੱਗੋਂ ਕੀ ਦੇਖਦਾ ਕਿ ਦੋ ਲਾਸ਼ਾਂ ਲੱਥ-ਪੱਥ ਖੂਨ ਦੇ ਨਾਲ ਧਰਤੀ ਤੇ ਡਿੱਗੀਆਂ ਪਈਆਂ ਨੇ। ਇਸ ਤੋਂ ਬਾਅਦ ਉਹ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੰਦਾ, ਰੌਲਾ ਪਾਉਂਦਾ ਬਹੁਤ ਜ਼ਿਆਦਾ। ਹੌਲੀ ਹੌਲੀ ਉੱਥੇ ਭੀੜ ਇਕੱਠੀ ਹੋਣੀ ਸ਼ੁਰੂ ਹੋ ਜਾਂਦੀ ਹੈ। ਤਾਂ ਇਸ ਤੋਂ ਬਾਅਦ ਉੱਥੇ ਪੁਲਿਸ ਨੂੰ ਫੋਨ ਕੀਤਾ ਜਾਂਦਾ, ਪੁਲਿਸ ਮੌਕੇ 'ਤੇ ਪਹੁੰਚਦੀ ਹੈ ਅਤੇ ਪੁਲਿਸ ਲਾਸ਼ਾਂ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੰਦੀ ਹੈ। ਇਸ ਤੋਂ ਬਾਅਦ ਪੁਲਿਸ ਵੀ ਸੋਚਣ ਲਈ ਮਜਬੂਰ ਹੋ ਜਾਂਦੀ ਹੈ ਕਿ ਆਖਰ ਇਹ ਕਤਲ ਕੌਣ ਕਰ ਸਕਦਾ ਅਤੇ ਕਿਵੇਂ ਹੋ ਸਕਦੇ ਨੇ। ਤਾਂ ਪੁਲਿਸ ਜਦੋਂ ਇਨਵੈਸਟੀਗੇਸ਼ਨ ਕਰਦੀ ਆ ਤਾਂ ਘਟਨਾ ਸਥਾਨ ਤੋਂ 5 ਕਿਲੋਮੀਟਰ ਦੀ ਦੂਰੀ 'ਤੇ ਪਤਾ ਚੱਲਦਾ ਕਿ ਰੋਹਿਤ ਰਾਜਪੂਤ ਜਿਸ ਦੀ ਉਮਰ 26 ਸਾਲ ਅਤੇ ਮਨੋਜ ਰਾਜਪੂਤ ਜਿਸ ਦੀ ਉਮਰ 23 ਸਾਲ, ਜੋ ਕਿ ਦੋਨੋਂ ਜਾਣੇ ਪਾਨਖੇੜਾ ਦੇ ਰਹਿਣ ਵਾਲੇ ਸੀਗੇ। ਇਹ ਦੋਨੋਂ ਦੋਸਤ ਸੀਗੇ। ਰੋਹਿਤ ਰਾਜਪੂਤ ITI ਦੀ ਪੜ੍ਹਾਈ ਕਰਦਾ ਸੀ ਅਤੇ ਮਨੋਜ ਰਾਜਪੂਤ ਹੁਣੇ-ਹੁਣੇ ਹਲੇ ਰੇਲਵੇ ਦੇ ਵਿੱਚ ਨੌਕਰੀ 'ਤੇ ਲੱਗਾ ਸੀ। ਇਹ ਦੋਨੋਂ ਦੋਸਤ ਘਰੇ ਇਹ ਕਹਿ ਕੇ ਜਾਂਦੇ ਨੇ ਕਿ ਅਸੀਂ ਕਿਸੇ ਦੋਸਤ ਦੇ ਜਨਮ ਦਿਨ ਦੀ ਪਾਰਟੀ 'ਤੇ ਜਾ ਰਹੇ ਹਾਂ। ਇਹ ਜਿਹੜੀ ਘਟਨਾ ਸੀ 21 ਮਾਰਚ 2025 ਨੂੰ ਹੁੰਦੀ ਹੈ। ਇਹ ਰਾਤ ਦੇ ਤਕਰੀਬਨ 8 ਵਜੇ ਘਰੋਂ ਇਹ ਕਹਿ ਕੇ ਜਾਂਦੇ ਆ ਵੀ ਅਸੀਂ ਪਾਰਟੀ 'ਤੇ ਜਾ ਰਹੇ ਹਾਂ ਤੇ ਥੋੜ੍ਹੀ ਦੇਰ ਬਾਅਦ ਅਸੀਂ ਵਾਪਸ ਮੁੜ ਆਵਾਂਗੇ। ਘਰਦਿਆਂ ਨੂੰ ਇਹਨਾਂ ਦੀ ਦੂਸਰੇ ਦਿਨ ਸੂਚਨਾ ਮਿਲਦੀ ਹੈ ਕਿ ਇਹਨਾਂ ਦੀਆਂ ਲਾਸ਼ਾਂ ਇਸ ਜਗ੍ਹਾ 'ਤੇ ਪਈਆਂ ਨੇ। ਤਾਂ ਇਸ ਤੋਂ ਬਾਅਦ ਘਰ ਦੇ ਨੇ ਜਿਹੜੇ ਬਹੁਤ ਜ਼ਿਆਦਾ ਪਰੇਸ਼ਾਨ ਹੋ ਜਾਂਦੇ ਆ। ਘਰ ਦੇ ਵਿੱਚ ਰੋਣਾ ਕੁਰਲਾਉਣਾ ਜਿਹੜਾ ਸ਼ੁਰੂ ਹੋ ਜਾਂਦਾ। ਤਾਂ ਇਸ ਤੋਂ ਬਾਅਦ ਆਖਿਰਕਾਰ ਪੋਸਟਮਾਰਟਮ ਦੀਆਂ ਰਿਪੋਰਟਾਂ ਵੀ ਆ ਜਾਂਦੀਆਂ ਨੇ, ਤਾਂ ਪਤਾ ਲੱਗਦਾ ਕਿ ਮੋਹਿਤ ਦੇ ਉੱਤੇ ਵੀ ਬਹੁਤ ਹੀ ਜ਼ਿਆਦਾ ਵਾਰ ਕੀਤੇ ਗਏ ਅਤੇ ਜਿਹੜਾ ਮਨੋਜ ਸੀਗਾ, ਮਨੋਜ ਨੂੰ ਤਾਂ ਤਕਰੀਬਨ 20 ਵਾਰ ਉਸ 'ਤੇ ਵਾਰ ਕੀਤੇ ਗਏ, ਉਹਦਾ ਇੱਕ ਹੱਥ ਵੀ ਕੱਟਿਆ ਗਿਆ। ਬਹੁਤ ਜ਼ਿਆਦਾ ਮਤਲਬ ਕਿ ਬੇਰਹਿਮੀ ਦੇ ਨਾਲ ਉਸਦਾ ਕਤਲ ਕੀਤਾ ਗਿਆ। ਤਾਂ ਜਦੋਂ ਪੁਲਿਸ ਇਨਵੈਸਟੀਗੇਸ਼ਨ ਕਰਦੀ ਹੈ ਤਾਂ ਕਿਸੇ ਦਾ ਪਤਾ ਨਹੀਂ ਲੱਗਦਾ ਵੀ ਆਖਰਕਾਰ ਕਾਤਲ ਹੈ ਕੌਣ। ਤਾਂ ਇਸ ਤੋਂ ਬਾਅਦ ਜਦੋਂ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੁੰਦੀ ਹੈ ਤਾਂ ਘਰਦਿਆਂ ਤੋਂ ਵੀ ਪੁੱਛਦੀ ਹੈ, ਤੇ ਇਸ ਤੋਂ ਬਾਅਦ ਪਰਿਵਾਰ ਵਾਲੇ ਧਰਨਾ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੰਦੇ ਨੇ। ਇਹ ਗੱਲ ਜਿਹੜੀ ਹੈ ਇਲਾਕੇ ਦੇ ਜਿਹੜਾ MLA ਉਸ ਤੱਕ ਪਹੁੰਚ ਜਾਂਦੀ ਹੈ। MLA ਵੀ ਇਹਨਾਂ ਨੂੰ ਭਰੋਸਾ ਦਿਵਾਉਂਦਾ ਕਿ ਅਸੀਂ ਜਲਦ ਹੀ ਕਾਤਲਾਂ ਨੂੰ ਫੜਾਂਗੇ ਅਤੇ ਇਸ ਤੋਂ ਬਾਅਦ ਇਹ ਗੱਲ ਹੌਲੀ ਹੌਲੀ ਸਟੇਟ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਤੱਕ ਪਹੁੰਚ ਜਾਂਦੀ ਆ ਅਤੇ ਯੋਗੀ ਆਦਿੱਤਿਆਨਾਥ ਵੀ ਭਰੋਸਾ ਦਿੰਦਾ ਕਿ ਅਸੀਂ ਕਾਤਲਾਂ ਨੂੰ ਜਲਦੀ ਹੀ ਫੜ ਕੇ ਸਲਾਖਾਂ ਪਿੱਛੇ ਦੇਵਾਂਗੇ ਅਤੇ ਉਹ ਪਰਿਵਾਰ ਨੂੰ ਮਿਲਣ ਦਾ ਭਰੋਸਾ ਵੀ ਦਿੰਦਾ। ਤਾਂ ਇਸ ਤੋਂ ਬਾਅਦ ਪਰਿਵਾਰ ਵਾਲੇ ਜਿਹੜੇ ਉਹ ਧਰਨਾ ਚੱਕ ਲੈਂਦੇ ਨੇ। ਤਾਂ ਇਸ ਤੋਂ ਬਾਅਦ ਪੁਲਿਸ ਮਨੋਜ ਅਤੇ ਰੋਹਿਤ ਦੀ ਕਾਲ ਡਿਟੇਲ ਕਢਵਾਉਂਦੀ ਹੈ। ਰੋਹਿਤ ਦੀ ਕਾਲ ਡਿਟੇਲ ਤੋਂ ਤਾਂ ਇੰਨਾ ਕੁਝ ਪਤਾ ਨਹੀਂ ਚੱਲਦਾ, ਪਰ ਜਦੋਂ ਮਨੋਜ ਦੀ ਕਾਲ ਡਿਟੇਲ ਕਢਵਾਈ ਜਾਂਦੀ ਹੈ ਤਾਂ ਪਤਾ ਲੱਗਦਾ ਕਿ ਕਿਸੇ ਨੰਬਰ ਤੋਂ ਮਨੋਜ ਦੇ ਫੋਨ 'ਤੇ 21 ਮਾਰਚ 2025 ਨੂੰ ਵਾਰ-ਵਾਰ ਫੋਨ ਕੀਤਾ ਗਿਆ, ਤਕਰੀਬਨ 35 ਵਾਰ ਤੋਂ ਵੱਧ ਉਸ ਤੋਂ ਅਤੇ ਕਾਲ ਆਈ, ਉਸ ਨੂੰ ਬੁਲਾਉਣ ਦੀ ਕੋਸ਼ਿਸ਼ ਕੀਤੀ ਗਈ। ਤਾਂ ਜਦੋਂ ਇਸ ਨੰਬਰ ਬਾਰੇ ਪਤਾ ਕਰਿਆ ਜਾਂਦਾ ਤਾਂ ਪਤਾ ਲੱਗਦਾ ਕਿ ਇਹ ਫਰਜ਼ੀ ਸਿਮ ਹੈ ਅਤੇ ਇਹ ਫਰਜ਼ੀ ID card 'ਤੇ ਨੰਬਰ ਲਿਆ ਗਿਆ। ਤਾਂ ਇਸ ਤੋਂ ਬਾਅਦ ਪੁਲਿਸ ਹੋਰ ਵੀ ਛਾਣਬੀਣ ਕਰਦੀ ਆ ਤਾਂ ਹੌਲੀ ਹੌਲੀ ਉਹਨਾਂ ਦੇ ਇੱਕ ਨੰਬਰ ਹੋਰ ਸਾਹਮਣੇ ਆ ਜਾਂਦਾ। ਫਿਰ ਉਸ ਨੰਬਰ ਦੇ ਬਾਰੇ ਜਦੋਂ ਪਤਾ ਕੀਤਾ ਜਾਂਦਾ ਤਾਂ ਪਤਾ ਲੱਗਦਾ ਕਿ ਮਨੋਜ ਇਸ ਨੰਬਰ 'ਤੇ ਕਈ ਕਈ ਘੰਟੇ ਗੱਲਾਂ ਕਰਦਾ ਸੀ। ਤਾਂ ਇਸ ਤੋਂ ਬਾਅਦ ਉਸ ਨੰਬਰ ਬਾਰੇ ਪਤਾ ਕੀਤਾ ਜਾਂਦਾ ਵੀ ਇਹ ਕਿੱਥੋਂ ਦਾ ਨੰਬਰ ਆ, ਤਾਂ ਉਹ ਪਤਾ ਲੱਗਦਾ ਕਿ ਇਹ ਈਟਾ ਪਿੰਡ ਦਾ ਨੰਬਰ ਹੈ। ਤਾਂ ਅੱਗੇ ਜਦੋਂ ਹੋਰ ਡਿਟੇਲ ਖੋਜੀ ਜਾਂਦੀ ਹੈ ਤਾਂ ਪਤਾ ਲੱਗਦਾ ਕਿ ਉੱਥੋਂ ਦੀ ਰਹਿਣ ਵਾਲੀ ਲੜਕੀ ਦੀਪਿਕਾ। ਤਾਂ ਉਸ ਤੋਂ ਬਾਅਦ ਪੁਲਿਸ ਉੱਥੇ ਪਹੁੰਚਦੀ ਹੈ, ਦੀਪਿਕਾ ਦੇ ਘਰ ਪਹੁੰਚਦੀ ਹੈ। ਤਾਂ ਜਦੋਂ ਦੀਪਿਕਾ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਉਹ ਐਡੇ ਵੱਡੇ ਵੱਡੇ ਖੁਲਾਸੇ ਕਰਦੇ ਆ, ਤੁਸੀਂ ਸੋਚ ਵੀ ਨਹੀਂ ਸਕਦੇ। ਤਾਂ ਇਸ ਤੋਂ ਬਾਅਦ ਦੱਸਦੀ ਹੈ ਕਿ ਮਨੋਜ ਮੇਰਾ ਕਲਾਸਮੇਟ ਸੀ, 20 ਜੂਨ 2021 ਦੇ ਵਿੱਚ ਮੇਰਾ ਵਿਆਹ ਮਹਿੰਦਰ ਸਿੰਘ ਨਾਲ ਹੋਇਆ ਸੀ, ਜੋ ਕਿ ਉੱਤਰ ਪ੍ਰਦੇਸ਼ ਦੀ ਪੁਲਿਸ ਦੇ ਵਿੱਚ ਕਾਂਸਟੇਬਲ ਸੀ, ਜੋ ਕਿ 2018 ਦੇ ਵਿੱਚ ਭਰਤੀ ਹੋਇਆ ਸੀ। ਤਾਂ ਇਸ ਤੋਂ ਬਾਅਦ ਜਿਹੜਾ ਰਿਸ਼ਤਾ ਸੀਗਾ ਉਹ ਬਹੁਤ ਵਧੀਆ ਚੱਲ ਰਿਹਾ ਸੀ। ਤਾਂ ਇੱਕ ਦਿਨ ਦੀਪਿਕਾ ਇੱਕ ਮੇਲੇ ਦੇ ਵਿੱਚ ਜਾਂਦੀ ਹੈ, ਜਿੱਥੇ ਕਿ ਉਸਦੀ ਮੁਲਾਕਾਤ ਮਨੋਜ ਦੇ ਨਾਲ ਹੋ ਜਾਂਦੀ ਹੈ। ਤਾਂ ਇਸ ਤੋਂ ਬਾਅਦ ਦੀਪਿਕਾ ਅਤੇ ਮਨੋਜ ਇੱਕ ਦੂਜੇ ਨੂੰ ਆਪਣਾ ਨੰਬਰ ਦੇ ਦਿੰਦੇ ਨੇ। ਹੌਲੀ ਹੌਲੀ ਇਹਨਾਂ ਦੀ ਗੱਲਬਾਤ ਸ਼ੁਰੂ ਹੋ ਜਾਂਦੀ ਹੈ।
ਤੇ ਇਸ ਤੋਂ ਬਾਅਦ ਇਹ ਆਪਸ ਦੇ ਵਿੱਚ ਮਿਲਣਾ ਜੁਲਣਾ ਵੀ ਸ਼ੁਰੂ ਕਰ ਦਿੰਦੇ ਨੇ, ਕਿਉਂਕਿ ਦੀਪਿਕਾ ਦਾ ਜਿਹੜਾ ਪਤੀ ਸੀਗਾ ਉਹ ਜ਼ਿਆਦਾਤਰ ਡਿਊਟੀ 'ਤੇ ਰਹਿੰਦਾ ਸੀ, ਇਸ ਕਰਕੇ ਇਹਨਾਂ ਨੂੰ ਮਿਲਣ ਜੁਲਣ ਦੇ ਵਿੱਚ ਕੋਈ ਪਰੇਸ਼ਾਨੀ ਵੀ ਹੈ ਨਹੀਂ ਸੀ। ਤਾਂ ਇਸ ਤੋਂ ਬਾਅਦ ਇਹ ਦੋਨੋਂ ਜਾਣੇ ਸੰਬੰਧਾਂ ਦੇ ਵਿੱਚ ਵੀ ਆ ਜਾਂਦੇ ਨੇ। ਤਾਂ ਪਤੀ ਨੂੰ ਸ਼ੱਕ ਕਿੱਥੋਂ ਹੁੰਦਾ? ਤਾਂ ਇਸ ਤੋਂ ਬਾਅਦ ਜਦੋਂ ਵੀ ਪਤੀ ਉਸਦਾ ਘਰ ਆਉਂਦਾ ਸੀ ਤਾਂ ਉਹ ਨਾਰਾਜ਼ ਹੋ ਜਾਂਦੀ ਸੀ, ਤੇ ਇਸ ਤੋਂ ਬਾਅਦ ਉਹ ਜਦੋਂ ਚਲਿਆ ਜਾਂਦਾ ਸੀ ਤਾਂ ਉਹ ਬਹੁਤ ਜ਼ਿਆਦਾ ਖੁਸ਼ ਹੁੰਦੀ ਸੀ। ਤੇ ਇਸ ਤੋਂ ਬਾਅਦ ਉਸਦੇ ਪਤੀ ਨੂੰ ਸ਼ੱਕ ਹੋ ਜਾਂਦਾ ਤੇ ਉਹ ਉਸਦੀ ਕਾਲ ਡਿਟੇਲ ਕਢਵਾਉਂਦਾ ਅਤੇ ਫਿਰ ਉਹ ਆਪਣੀ ਪਤਨੀ ਨੂੰ ਕਹਿੰਦਾ ਕਿ ਦੇਖ, ਤੇਰੇ ਬਾਰੇ ਮੈਨੂੰ ਪਤਾ ਲੱਗ ਚੁੱਕਿਆ ਵੀ ਤੇਰੀ ਮਨੋਜ ਦੇ ਨਾਲ ਗੱਲਬਾਤ ਹੈ, ਤੂੰ ਮੈਨੂੰ ਸਾਫ਼-ਸਾਫ਼ ਦੱਸ, ਮੇਰੇ ਨਾਲ ਰਹਿਣਾ ਜਾਂ ਫਿਰ ਤੂੰ ਮਨੋਜ ਦੇ ਨਾਲ ਰਹਿਣਾ। ਤਾਂ ਇਸ ਤੋਂ ਬਾਅਦ ਉਸਦੀ ਪਤਨੀ ਫੈਸਲਾ ਕਰਦੀ ਹੈ ਕਿ ਮੈਂ ਤੁਹਾਡੇ ਨਾਲ ਹੀ ਰਹਿਣਾ, ਵੀ ਮੈਂ ਮਨੋਜ ਦੇ ਨਾਲ ਨਹੀਂ ਰਹਿਣਾ। ਇਸ ਤੋਂ ਬਾਅਦ ਮਹਿੰਦਰ ਇੱਕ ਪਲਾਨ ਬਣਾਉਂਦਾ ਅਤੇ ਇੱਕ ਦੀਪਿਕਾ ਨੂੰ ਫਰਜ਼ੀ ਸਿਮ ਲੈ ਕੇ ਦਿੰਦਾ ਅਤੇ ਉਹਨੂੰ ਕਹਿੰਦਾ ਵੀ ਤੂੰ ਜਦੋਂ ਵੀ ਗੱਲ ਕਰਨੀ ਆ ਮਨੋਜ ਦੇ ਨਾਲ ਤਾਂ ਇਸ ਸਿਮ ਤੋਂ ਕਰਨੀ ਆ, ਜਿਹੜਾ ਆਪਣਾ ਪਰਸਨਲ ਸਿਮ ਹੈ ਉਸ ਸਿਮ ਤੋਂ ਤੂੰ ਮਨੋਜ ਦੇ ਨਾਲ ਗੱਲਬਾਤ ਨਹੀਂ ਕਰਨੀ। ਤਾਂ ਇਸ ਤੋਂ ਬਾਅਦ ਉਹ ਉਸਨੂੰ ਇੱਕ ਸਿਮ ਲੈ ਕੇ ਦੇ ਦਿੰਦਾ। ਤਾਂ ਥੋੜ੍ਹਾ ਟਾਈਮ ਬਾਅਦ ਉਹ ਡਿਊਟੀ 'ਤੇ ਚਲਾ ਜਾਂਦਾ। ਡਿਊਟੀ ਤੋਂ ਜਦੋਂ ਉਹ ਵਾਪਸ ਆਉਂਦਾ ਅਤੇ ਆ ਕੇ ਉਹ ਦੀਪਿਕਾ ਨੂੰ ਕਹਿੰਦਾ ਕਿ ਮੈਂ ਮਨੋਜ ਨੂੰ ਇੱਕ ਵਾਰ ਮਿਲਣਾ ਚਾਹੁੰਦਾ। ਅਤੇ ਇਸ ਤੋਂ ਬਾਅਦ ਦੀਪਿਕਾ ਮਨੋਜ ਨੂੰ ਫੋਨ ਕਰਦੀ ਹੈ ਅਤੇ ਮਨੋਜ ਅੱਗੋਂ ਮਨ੍ਹਾ ਕਰ ਦਿੰਦਾ ਕਿ ਦੇਖ, ਮੈਂ ਤੈਨੂੰ ਹੁਣ ਮਿਲ ਨਹੀਂ ਸਕਦਾ। ਤੇ ਇਸ ਤੋਂ ਬਾਅਦ ਫਿਰ ਦੀਪਿਕਾ ਵਾਰ-ਵਾਰ ਉਸ ਨੂੰ ਫੋਨ ਕਰਦੀ ਆ, ਇੱਕ ਵਾਰ ਕਾਲ ਨਹੀਂ ਕਰਦੀ, ਵਾਰ-ਵਾਰ ਕਾਲ ਕਰਦੀ ਆ। ਤਕਰੀਬਨ 35 ਵਾਰ ਉਹ ਮਨੋਜ ਨੂੰ ਫੋਨ ਕਰਦੀ ਹੈ ਤੇ ਮਨੋਜ ਅੱਕ ਕੇ ਕਹਿੰਦਾ ਵੀ ਠੀਕ ਆ, ਵੀ ਚੱਲ ਮੈਂ ਤੈਨੂੰ ਮਿਲਣ ਵਾਸਤੇ ਆਉਣਾ। ਤੇ ਇਸ ਤੋਂ ਬਾਅਦ ਉਹ ਥਾਂ ਦੱਸਦੀ ਹੈ, ਉਸ ਜਗ੍ਹਾ 'ਤੇ ਫਿਰ ਮਨੋਜ ਉਸ ਨੂੰ ਜਦੋਂ ਮਿਲਣ ਆਉਂਦਾ ਅਤੇ ਅੱਗੋਂ ਦੀਪਿਕਾ ਕਹਿੰਦੇ ਆ ਵੀ ਹੋ ਸਕਦਾ ਵੀ ਇਹ ਆਪਣੀ ਆਖਰੀ ਵਾਰ ਮੁਲਾਕਾਤ ਹੋਵੇ, ਆਪਾਂ ਇਸ ਤੋਂ ਬਾਅਦ ਮਿਲ ਨਾ ਸਕੀਏ। ਤਾਂ ਜਦੋਂ ਮਨੋਜ ਉਸ ਨੂੰ ਮਿਲ ਕੇ ਉੱਥੋਂ ਜਾਣ ਲੱਗਦਾ, ਕਿਉਂਕਿ ਮਨੋਜ ਦੇ ਨਾਲ ਉਸਦਾ ਦੋਸਤ ਰੋਹਿਤ ਵੀ ਆਇਆ ਹੋਇਆ ਸੀ, ਅਤੇ ਜਦੋਂ ਉਹ ਦੋਨੋਂ ਜਣੇ ਉਸ ਨੂੰ ਮਿਲ ਕੇ ਉੱਥੋਂ ਜਾਣ ਲੱਗਦੇ ਨੇ ਤਾਂ ਅੱਗੇ ਦੀਪਿਕਾ ਦਾ ਪਤੀ ਮਹਿੰਦਰ ਅਤੇ ਉਸਦੇ ਤਿੰਨ ਹੋਰ ਦੋਸਤ ਘਾਤ ਲਾ ਕੇ ਬੈਠੇ ਹੁੰਦੇ ਨੇ। ਤਾਂ ਉਹ ਇਸ ਤੋਂ ਬਾਅਦ ਮਨੋਜ ਅਤੇ ਰੋਹਿਤ ਉੱਤੇ ਹਮਲਾ ਕਰ ਦਿੰਦੇ ਨੇ, ਬਹੁਤ ਹੀ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੰਦੇ ਨੇ। ਰੋਹਿਤ 'ਤੇ ਵੀ ਬਹੁਤ ਤੇਜ਼ਧਾਰ ਹਥਿਆਰਾਂ ਨਾਲ ਵਾਰ ਕੀਤਾ ਜਾਂਦਾ, ਮਨੋਜ ਦਾ ਗਲ ਕੱਟ ਦਿੱਤਾ ਜਾਂਦਾ ਅਤੇ ਉਸਦਾ ਇੱਕ ਹੱਥ ਵੀ ਵੱਢ ਦਿੱਤਾ ਜਾਂਦਾ। ਦੀਪਿਕਾ ਉਹਨਾਂ ਨੂੰ ਛੁਡਾਉਣ ਦੀ ਬਹੁਤ ਜ਼ਿਆਦਾ ਕੋਸ਼ਿਸ਼ ਕਰਦੀ ਆ ਅਤੇ ਨਾਲ ਹੀ ਉਹ ਦੀਪਿਕਾ ਨੂੰ ਵੀ ਕੁੱਟਦੇ ਨੇ। ਇਸ ਤੋਂ ਬਾਅਦ ਉਹ ਦੋਨਾਂ ਦਾ ਕਤਲ ਕਰਕੇ ਇੱਥੋਂ ਫਰਾਰ ਹੋ ਜਾਂਦੇ ਨੇ ਅਤੇ ਜਿਹੜਾ ਮਹਿੰਦਰ ਹੈ ਉਹ ਆਪਣੀ ਡਿਊਟੀ 'ਤੇ ਨਿਕਲ ਜਾਂਦਾ। ਉਸ ਨੂੰ ਇਹ ਲੱਗਦਾ ਕਿ ਹੁਣ ਤਾਂ ਕਿਸੇ ਨੂੰ ਪਤਾ ਨਹੀਂ ਲੱਗਣਾ ਵੀ ਇਹ ਜਿਹੜਾ ਕਾਂਡ ਆਪਾਂ ਕਰ ਦਿੱਤਾ ਵੀ ਇਹ ਕਾਨੂੰਨ ਦੀਆਂ ਨਜ਼ਰਾਂ ਦੇ ਵਿੱਚ ਨਹੀਂ ਆਊਗਾ। ਮਹਿੰਦਰ ਨੂੰ ਇਹ ਲੱਗਿਆ ਸੀ ਕਿ ਮੈਂ ਕਾਨੂੰਨ ਦੀਆਂ ਨਜ਼ਰਾਂ ਤੋਂ ਬਚ ਜਾਵਾਂਗਾ, ਪਰ ਉਹਨੂੰ ਇਹ ਨਹੀਂ ਸੀ ਪਤਾ ਕਿ ਕਾਨੂੰਨ ਦੇ ਹੱਥ ਨੇ ਜਿਹੜੇ ਉਹ ਬਹੁਤ ਲੰਬੇ ਹੁੰਦੇ ਆ। ਕਾਨੂੰਨ ਵੱਡੇ ਤੋਂ ਵੱਡੇ ਕਾਂਡ ਕਰਨ ਵਾਲਿਆਂ ਨੂੰ ਨਹੀਂ ਛੱਡਦਾ। ਤਾਂ ਇਸ ਤੋਂ ਬਾਅਦ ਫਿਰ ਪੁਲਿਸ ਦੀਪਿਕਾ ਅਤੇ ਦੀਪਿਕਾ ਦੇ ਪਤੀ ਨੂੰ ਅਤੇ ਹੋਰ ਜਿਹੜੇ ਤਿੰਨ ਮੁਲਜ਼ਮ ਸੀ, ਉਹਨਾਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਗ੍ਰਿਫਤਾਰ ਕਰਕੇ ਇਹਨਾਂ ਪੰਜਾਂ ਜਣਿਆਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ। ਸੋ ਦੋਸਤੋ, ਇਹ ਜਿਹੜੀ ਸੱਚੀ ਘਟਨਾ ਸੀ, ਇਹ ਉੱਤਰ ਪ੍ਰਦੇਸ਼ ਦੀ ਸੀ। ਸੋ ਤੁਹਾਡੇ ਇਸ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਮਿਲਦੇ ਕਿਸੇ ਨਵੀਂ Crime story ਦੇ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।